ਸ਼ਰਾਬ ਦੇ ਠੇਕੇ 'ਚ ਵੜ ਗਿਆ ਅਚਾਨਕ ਜ਼ਹਿਰੀਲਾ ਸੱਪ। ਠੇਕੇ ਦੇ ਵਿੱਚ ਸੱਪ ਨੂੰ ਦੇਖਦੇ ਸਾਰ ਲੋਕ ਡਰ ਕੇ ਭੱਜੇ। ਤਸਵੀਰਾਂ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਦੀਆਂ ਨੇ, ਜਿੱਥੇ ਇੱਕ ਸ਼ਰਾਬ ਦੇ ਠੇਕੇ ਵਿੱਚ ਅਚਾਨਕ ਇੱਕ ਜ਼ਹਿਰੀਲਾ ਸੱਪ ਵੜ ਗਿਆ। ਲੋਕਾਂ ਨੇ ਉਸ ਨੂੰ ਦੇਖ ਕੇ ਭੱਜਣਾ ਸ਼ੁਰੂ ਕਰ ਦਿੱਤਾ। ਜੋ ਸ਼ਰਾਬ ਪੀਣ ਆਏ ਸਨ, ਉਸ ਨੂੰ ਦੇਖ ਕੇ ਉੱਥੋਂ ਭੱਜਣੇ ਸ਼ੁਰੂ ਹੋ ਗਏ। ਜਿਹੜੇ ਲੋਕ ਅੰਦਰ ਬੈਠੇ ਸੀ, ਉਹ ਵੀ ਸੱਪ ਨੂੰ ਦੇਖ ਕੇ ਬਾਹਰ ਨੂੰ ਆਉਣੇ ਸ਼ੁਰੂ ਹੋ ਗਏ ਤੇ ਦੇਖਣ ਨੂੰ ਸੱਪ ਬੜਾ ਜ਼ਹਿਰੀਲਾ ਲੱਗ ਰਿਹਾ ਸੀ। ਜਾਣਕਾਰੀ ਦਿੰਦੇ ਠੇਕੇ ਦੇ ਕਰਿੰਦੇ ਨੇ ਦੱਸਿਆ ਕਿ ਠੇਕੇ ਤੇ ਕੰਮ ਕਰ ਰਹੇ ਸੀਗੇ ਜਿਹੜੇ ਲੋਕ ਆ ਰਹੇ ਸਨ ਅਤੇ ਸ਼ਰਾਬ ਦੇ ਰਹੇ ਸੀ, ਅਚਾਨਕ ਉਸ ਦਾ ਧਿਆਨ ਸੱਪ ਉੱਪਰ ਪਿਆ ਕਿ ਜ਼ਹਿਰੀਲਾ ਸੱਪ ਠੇਕੇ ਦੇ ਅੰਦਰ ਦਾਖਲ ਹੋ ਰਿਹਾ, ਜਿਸ ਤੋਂ ਬਾਅਦ ਉਹ ਡਰ ਕੇ ਠੇਕਾ ਛੱਡ ਕੇ ਬਾਹਰ ਨੂੰ ਭੱਜੇ। ਇਸ ਦੀ ਸੂਚਨਾ ਫਿਰ ਉਹਨਾਂ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੇ ਬੜੀ ਮੁਸ਼ਕਲ ਦੇ ਨਾਲ ਸੱਪ ਦਾ ਰੈਸਕਿਊ ਕੀਤਾ ਤੇ ਉਸ ਨੂੰ ਫਿਰ ਜੰਗਲਾਂ 'ਚ ਛੱਡ ਆਏ। ਬਾਅਦ ਵਿੱਚ ਠੇਕੇ ਮੁਲਾਜ਼ਮਾਂ ਨੇ ਸੁੱਖ ਦਾ ਸਾਹ ਲਿਆ।
ਠੇਕੇ ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ ਅੱਠ ਵੱਜ ਕੇ ਪੰਜ ਕੁ ਮਿੰਟ ਤੇ, ਅੱਠ ਵੱਜ ਕੇ ਦਸ ਕੁ ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ ਇੱਕ ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਨੂੰ, ਅਸੀਂ ਰਾਤ ਨੂੰ ਅੰਦਰ ਸੌਣਾ ਸੀ ਠੇਕੇ ਦੇ, ਸਾਨੂੰ ਡਰ ਲੱਗਦਾ ਸੀਗਾ। ਅਸੀਂ ਇਸ ਕਰਕੇ ਇਹਨਾਂ ਨੂੰ ਰਾਤ ਨੂੰ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਪਹੁੰਚੇ on the spot. Thank you.
ਜੰਗਲੀ ਜੀਵ ਸੁਰੱਖਿਆ ਵਿਭਾਗ ਗੜ੍ਹਸ਼ੰਕਰ, ਸਾਨੂੰ ਅੱਠ ਵਜੇ ਅੱਠ ਪੰਜ ਤੇ ਠੇਕੇ ਤੋਂ ਸੂਚਨਾ ਪ੍ਰਾਪਤ ਹੋਈ ਕਿ ਸਾਡੇ ਇੱਕ ਠੇਕੇ ਦੇ ਵਿੱਚ ਸੱਪ ਵੜਿਆ ਆ। ਅਸੀਂ ਆਪਣੀ ਟੀਮ ਨੂੰ, ਰੈਸਕਿਊ ਟੀਮ ਨਾਲ ਲੈ ਕੇ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ। ਇੱਕ ਘੰਟਾ ਘੱਟੋ ਘੱਟ ਜੱਦੋ ਜਹਿਦ ਕਰਨ ਉਪਰੰਤ ਇਹਨਾਂ ਦੇ ਅੰਦਰ ਦਾ ਜੋ ਫਰਸ਼ ਸੀ, ਉਹ ਵੀ ਪੱਟਿਆ ਗਿਆ ਔਰ ਉਹਨੂੰ ਆਪਣੇ ਕਾਬੂ ਵਿੱਚ ਲੈ ਕੇ ਅਸੀਂ ਉਹਨੂੰ ਰਿਲੀਜ਼ ਕਰ ਦਿੱਤਾ ਹੈ। ਇਸ ਜਿਹੜਾ ਡਿਊਟੀ ਪ੍ਰਤੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ।